ਉਹ ਤੇਰੇ ਕਰਮਾਂ ਦਾ ਫਲ ਤੂੰ ਹੀ ਖਾਏਗਾ, ਤੇਰੇ ਤੋਂ ਦੂਜਾ ਕੋਈ ਵੰਡਾ ਨਹੀਂ ਸਕਦਾ। ਹੁਣ ਹੁੰਦਾ ਹੀ ਹੈ ਨਾ ਬਰਾਬਰ ਦਾ ਹੱਕ, ਕਹਿੰਦੇ ਭਾਈ ਅਸੀਂ ਵੀ ਬਰਾਬਰ ਦੇ ਜੰਮੇ ਆ, ਸਾਡਾ ਇੱਥੇ ਬਰਾਬਰ ਧਨ ਕਰ। ਪਰ ਪਰਮਾਤਮਾ ਦਾ ਨਾਮ ਜਿੰਨਾ ਤੂੰ ਬੀਜੇਗਾ, ਜਿੰਨੇ ਚੰਗੇ ਕਰਮ ਤੂੰ ਬੀਜੇਗਾ, ਤੇਰੇ ਤੋਂ ਕੋਈ ਖੋਹ ਨਹੀਂ ਸਕਦਾ, ਨਾ ਤੇਰੇ ਤੋਂ ਕੋਈ ਚੁਰਾ ਸਕਦਾ ਹੈ, ਨਾ ਤੇਰੇ ਤੋਂ ਕੋਈ ਵੰਡਾ ਸਕਦਾ ਹੈ। ਆਪ ਬੀਜ ਆਪੇ ਹੀ ਖਾਹੋ, ਨਾਨਕ ਹੁਕਮੀ ਆਵੋ ਜਾਹੋ। ਦੁਨਿਆਵੀ ਧਰਤੀ ਦੇ ਵਿੱਚ ਆਪਾਂ ਇੱਕ ਦਿਨ ਪਹਿਲਾਂ ਵੀ ਗੱਲ ਕੀਤੀ ਸੀ, ਇੱਕ ਦਰਖਤ ਇੱਕ ਇਨਸਾਨ ਲਾਉਂਦਾ ਹੈ, ਛਾਂ ਦੂਜੇ ਲੋਕ ਲਈ ਜਾਂਦੇ ਆ। ਦੁਨਿਆਵੀ ਫਲ ਆਪਾਂ ਇੱਕ ਬੰਦਾ ਬੀਜਦਾ ਹੈ, ਫਲ ਕੋਈ ਹੋਰ ਖਾ ਜਾਂਦਾ ਹੈ, ਫਲ ਕੋਈ ਹੋਰ ਖਾ ਰਿਹਾ, ਬੀਜਦਾ ਕੋਈ ਹੋਰ ਹੈ। ਪਰ ਵਾਹਿਗੁਰੂ ਦੇ ਨਾਮ ਦਾ ਧਨ, ਚੰਗੇ ਕਰਮਾਂ ਦਾ ਧਨ ਐਸਾ ਹੈ, ਇਹ ਤੂੰ ਬੀਜਿਆ ਤੇ ਤੈਨੂੰ ਹੀ ਫਲ ਮਿਲਣਾ ਹੈ। ਹੁਣ ਵੇਖੋ ਨਾ ਭਗਤ ਪ੍ਰਹਿਲਾਦ ਕਿੰਨੀ ਬੰਦਗੀ ਵਾਲੀ ਰੂਹ ਹੈ। ਭਗਤ ਪ੍ਰਹਿਲਾਦ ਭਗਤ ਪ੍ਰਹਿਲਾਦ ਪਰਮਾਤਮਾ ਨੂੰ ਕਹਿੰਦਾ ਹੀ ਹੋਣਾ, ਪਰਮਾਤਮਾ ਤੂੰ ਮੇਰੀ ਝੋਲੀ ਵਿੱਚ ਆਪਦੇ ਨਾਮ ਦਾ ਕਿੰਨਾ ਰਸ ਪਾਇਆ ਹੈ, ਤੂੰ ਮੇਰੀ ਝੋਲੀ ਵਿੱਚ ਮਹਾ ਆਨੰਦ ਪਾਇਆ ਹੈ, ਮੇਰੇ ਪਿਤਾ ਤੇ ਵੀ ਕਿਰਪਾ ਕਰ। ਵੇਖੋ ਨਾ, ਪਿਤਾ ਤੋਂ ਪੈਦਾ ਹੋਇਆ ਭਗਤ ਪ੍ਰਹਿਲਾਦ, ਪਿਤਾ ਨੂੰ ਕਿਹਾ ਬਾਣੀ ਨੇ ਹਰਨਾਕਸ਼ ਦੁਸ਼ਟ। ਭਗਤ ਪ੍ਰਹਿਲਾਦ ਦੀ ਵਡਿਆਈ ਹੈ, ਭਗਤ ਪ੍ਰਹਿਲਾਦ ਦੀ ਵਡਿਆਈ ਹੈ, ਉਹਨੂੰ ਨਮਸਕਾਰ ਹੈ, ਪਿਤਾ ਨੂੰ ਦੁਸ਼ਟ ਕਹਿ ਰਹੀ ਬਾਣੀ। ਭਗਤ ਪ੍ਰਹਿਲਾਦ ਨੂੰ ਇੱਕ ਕੋਠੜੀ ਵਿੱਚ ਬੰਦ ਕੀਤਾ ਗਿਆ। ਕੋਠੇ ਵਿੱਚ ਭਗਤ ਪ੍ਰਹਿਲਾਦ ਨੂੰ ਕੋਠੇ ਵਿੱਚ ਬੰਦ ਕੀਤਾ, ਬਾਹਰ ਦੀਆ ਤਾਲਾ, ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਕਹਿੰਦੇ ਜਿੰਨਾ ਨਾਮ ਭਗਤ ਪ੍ਰਹਿਲਾਦ ਨੇ ਬੰਦ ਕੋਠੜੀ, ਕਾਲ ਕੋਠੜੀ ਵਿੱਚ ਬਹਿ ਕੇ ਜਪਿਆ, ਆਪਾਂ ਘਰਾਂ ਵਿੱਚ ਸੁੱਖ ਸਹੂਲਤਾਂ ਵਿੱਚ ਬਹਿ ਕੇ ਨਹੀਂ ਜਪਦੇ। ਭਗਤ ਪ੍ਰਹਿਲਾਦ ਨੂੰ ਕਈ ਦਿਨ ਭੁੱਖਾ ਰੱਖਿਆ, ਪਿਆਸਾ ਰੱਖਿਆ। ਭਗਤ ਪ੍ਰਹਿਲਾਦ ਨੇ ਜਿੰਨਾ ਨਾਮ, ਜਿੰਨੀ ਬੰਦਗੀ ਭੁੱਖੇ ਰਹਿ ਕੇ, ਪਿਆਸਾ ਰਹਿ ਕੇ ਪੰਜਾਂ ਸਾਲਾਂ ਦੀ ਉਮਰ ਵਿੱਚ ਜਪੇ ਜਪਿਆ। ਆਪਾਂ ਬੜੀਆਂ ਸੁੱਖ ਸਹੂਲਤਾਂ, ਰੱਬ ਦੇ ਦਿੱਤੇ ਹੋਏ ਪਦਾਰਥ ਖਾ ਰਹੇ ਹਾਂ, ਫਿਰ ਵੀ ਆਪਾਂ ਉਹਨਾਂ ਨਾਮ ਨਹੀਂ ਜਪ ਰਹੇ। ਭਗਤ ਪ੍ਰਹਿਲਾਦ ਦੇ ਕਿੰਨੀ ਕਿਰਪਾ ਹੋਏਗੀ। ਭਗਤ ਪ੍ਰਹਿਲਾਦ ਰੱਬੀ ਰੂਹ ਹੈ, ਪ੍ਰਮਾਤਮਾ ਨਾਲ ਜੁੜਿਆ ਹੋਇਆ। ਪਰ ਪਿਤਾ ਵੇਖੋ, ਭੂਆ ਆਪਣੇ ਭਤੀਜੇ ਨੂੰ ਕਿੰਨਾ ਪਿਆਰ ਕਰਦੀ ਹੈ।
ਇੱਕ ਭੂਆ ਆਪਣੇ ਭਤੀਜਿਆਂ ਨੂੰ ਜਾਨ ਤੋਂ ਵੱਧ ਪਿਆਰ ਕਰਦੀਆਂ ਨੇ, ਆਪਣੀਆਂ ਭਤੀਜੀਆਂ ਨੂੰ, ਤੇ ਹੋਲਕਾ ਵੀ ਭੂਆ ਹੀ ਹੈ ਨਾ, ਆਪਣੇ ਭਤੀਜੇ ਨੂੰ ਖਤਮ ਕਰਨਾ ਚਾਹੁੰਦੀ ਹੈ ਵੀ ਇਹ ਮੇਰੇ ਭਰਾ ਦੀ ਵਡਿਆਈ ਵਿੱਚ ਅੜਚਨ ਪਾਉਂਦਾ ਹੈ, ਮੇਰੇ ਭਰਾ ਨੂੰ ਹਰਨਾਕਸ਼ ਨੂੰ ਇਹ ਇੱਕ ਅਵਤਾਰੀ ਪੁਰਸ਼ ਮੰਨਣ ਤੋਂ ਇਨਕਾਰ ਕਰ ਰਿਹਾ ਮੇਰਾ ਭਤੀਜਾ, ਉਹ ਆਪਣੇ ਭਤੀਜੇ ਨੂੰ ਖਤਮ ਕਰਨਾ ਚਾਹੁੰਦੀ ਹੈ। ਭਾਵ ਇਹ ਹੈ ਵੀ ਤੇਰਾ ਜਪਿਆ ਹੋਇਆ ਨਾਮ ਫਲ ਤੈਨੂੰ ਮਿਲਣਾ, ਦੂਜਾ ਨਹੀਂ ਵੰਡਾ ਸਕਦਾ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਵੱਡਾ ਸਾਹਿਬਜ਼ਾਦਾ ਹੈ ਪ੍ਰਿਥੀ ਚੰਦ, ਬੜੇ ਧਿਆਨ ਨਾਲ ਸਮਝਿਓ। ਧੰਨ ਗੁਰੂ ਰਾਮਦਾਸ ਸਾਹਿਬ ਜੀ ਦਾ ਸਕਾ ਸਾਹਿਬਜ਼ਾਦਾ ਹੈ ਪ੍ਰਿਥੀ ਚੰਦ ਵੱਡਾ, ਤੇ ਛੋਟੇ ਆ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ। ਪ੍ਰਿਥੀ ਚੰਦ ਕਹਿੰਦੇ ਸਾਰੀ ਜ਼ਿੰਦਗੀ ਪਹਿਲਾਂ ਗੁਰੂ ਰਾਮਦਾਸ ਦੇ ਨਾਲ ਝਗੜਦਾ ਰਿਹਾ, ਆਪਣੇ ਪਿਤਾ ਦੇ ਨਾਲ। ਪਹਿਲਾਂ ਆਪਣੇ ਪਿਤਾ ਦੇ ਨਾਲ ਸਾਰੀ ਜ਼ਿੰਦਗੀ ਝਗੜਦਾ ਰਿਹਾ, ਫੇਰ ਆਪਣੇ ਛੋਟੇ ਭਰਾ ਗੁਰੂ ਅਰਜਨ ਦੇਵ ਸਾਹਿਬ ਦੇ ਨਾਲ ਸਾਰੀ ਜ਼ਿੰਦਗੀ ਝਗੜੇ ਵਿੱਚ ਹੀ ਲੰਘ ਗਈ, ਨਿੰਦਿਆ ਵਿੱਚ ਹੀ ਲੰਘ ਗਈ। ਤੇ ਫੇਰ ਆਪਣੇ ਭਤੀਜੇ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੇ ਨਾਲ ਉਹਨਾਂ ਨੂੰ ਮਾਰਨ ਤੱਕ ਪ੍ਰਿਥੀ ਚੰਦ ਗਿਆ। ਇੱਕ ਜਿਹੜੀ ਖੜਾਵੀ ਸੀ ਉਹਨੂੰ ਉਹਦੇ ਅਸਥਨਾਂ ਤੇ ਜ਼ਹਿਰ ਲਾ ਕੇ ਭੇਜਿਆ, ਫਿਰ ਇੱਕ ਸਪੇਰਾ ਭੇਜਿਆ, ਸੱਪ ਛੱਡਿਆ ਗੁਰੂ ਹਰਗੋਬਿੰਦ ਸਾਹਿਬ ਦੇ ਪਾਸ ਵੀ ਸੱਪ ਡੱਸੇਗਾ ਗੁਰੂ ਹਰਗੋਬਿੰਦ ਸਾਹਿਬ ਮਰ ਜਾਣ, ਖਤਮ ਹੋ ਜਾਣਗੇ। ਕਹਿਣ ਤੋਂ ਭਾਵ ਇਹ ਹੈ ਵੀ ਜਿਹੜੀ ਬਖਸ਼ਿਸ਼ ਗੁਰੂ ਅਰਜਨ ਸਾਹਿਬ ਤੇ ਹੋਈ ਉਹ ਵੱਡੇ ਭਰਾ ਤੇ ਨਹੀਂ ਹੋਈ ਪਰਮਾਤਮਾ ਦੀ। ਜਿਹੜੀ ਬਖਸ਼ਿਸ਼ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਤੇ ਹੈ ਉਹ ਸਕੇ ਪੁੱਤ ਪ੍ਰਿਥੀ ਚੰਦ ਤੇ ਨਹੀਂ ਹੋਈ। ਦੁਨਿਆਵੀ ਧਨ ਵੰਡਿਆ ਜਾ ਸਕਦਾ ਪਰਿਵਾਰ ਦੇ ਵਿੱਚ, ਪਰ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਦਾ ਧਨ ਐਸਾ ਜਿਹੜਾ ਦੂਜਾ ਨਹੀਂ ਕੋਈ ਵੰਡਾ ਸਕਦਾ। ਪ੍ਰਿਥੀ ਚੰਦ ਦੀ ਬਾਬਤ ਗੁਰੂ ਅਰਜਨ ਸਾਹਿਬ ਨੂੰ ਇਹ ਸ਼ਬਦ ਲਿਖਣਾ ਪਿਆ ਬਾਣੀ ਵਿੱਚ। ਮਹਾਰਾਜ ਨੇ ਕਿਹਾ ਸੀ, ਕਾਹੇ ਪੂਤ ਝਗਰਤ ਹਉ ਸੰਗ ਬਾਪ। ਹੇ ਮੇਰੇ ਪੁੱਤਰ ਪ੍ਰਿਥੀ ਚੰਦ ਬੇਟਾ, ਆਪਣੇ ਪਿਤਾ ਦੇ ਨਾਲ ਝਗੜਨਾ ਪਾਪ ਹੈ। ਜਿਨ ਕੇ ਜਣੇ ਵਡੀਰੇ ਤੁਮ ਹੋ ਤਿਨ ਸਿਉ ਝਗਰਤ ਪਾਪ। ਜਿਹਦੀ ਜਿਹੜੇ ਮਾਤਾ ਪਿਤਾ ਦੀ ਬਦੌਲਤ ਆਪਾਂ ਵੱਡੇ ਹੁੰਨੇ ਆ ਨਾ, ਜਿਹੜੇ ਮਾਤਾ ਪਿਤਾ ਦੀ ਬਦੌਲਤ ਆਪਾਂ ਇਹ ਸੰਸਾਰ ਵੇਖਦੇ ਆ, ਆਪਣੇ ਪਿਤਾ ਦੇ ਨਾਲ ਝਗੜਾ ਕਰਨਾ ਪਾਪ ਹੈ, ਆਪਣੇ ਪਿਤਾ ਦੇ ਨਾਲ ਝਗੜਨਾ ਪਾਪ ਹੈ। ਪ੍ਰਿਥੀ ਚੰਦ ਸਾਰੀ ਜ਼ਿੰਦਗੀ ਨਹੀਂ ਸੀ ਸਮਝਿਆ, ਇਹ ਰਹਿਮਤ ਪ੍ਰਿਥੀ ਚੰਦ ਤੇ ਨਹੀਂ ਹੋਈ। ਤੇ ਗੁਰੂ ਅਰਜਨ ਸਾਹਿਬ ਜੀ ਕਿੰਨੀ ਰੱਬੀ ਰੂਹ ਸੀ, ਇੱਕ ਮਾਂ ਦੀ ਕੁੱਖੋਂ ਪੈਦਾ ਹੋਏ ਹੈ, ਇੱਕ ਪਿਤਾ ਦੇ ਰਕਤ ਤੋਂ ਦੋਵੇਂ ਸਾਹਿਬਜ਼ਾਦੇ ਪੈਦਾ ਹੋਏ ਹੈ। ਵੈਸੇ ਜਿਹੜਾ ਵਿਚਾਲੜਾ ਸਾਹਿਬਜ਼ਾਦਾ ਉਹਦਾ ਨਾਂ ਹੈ ਮਹਾਨੰਦ ਮਹਾਨੰਦ।
ਤਿੰਨੇ ਸਾਹਿਬਜ਼ਾਦੇ ਆ, ਪ੍ਰਿਥੀ ਚੰਦ ਤੇ ਬਖਸ਼ਿਸ਼ ਨਹੀਂ ਹੋਈ। ਇਸੇ ਕਰਕੇ ਭਾਈ ਚੰਗੇ ਕਰਮ ਬੰਦੇ ਨੂੰ ਪਰਮਾਤਮਾ ਦਾ ਫੈਸਲਾ ਇਹੋ ਹੀ ਹੈ ਵੀ ਤੇਰੇ ਕਰਮਾਂ ਦਾ ਫਲ ਹੈ, ਤੈਨੂੰ ਮਿਲੇਗਾ, ਦੂਜਾ ਕੋਈ ਨਹੀਂ ਬਣਾ ਸਕਦਾ। ਤੇਰਾ ਜਪਿਆ ਹੋਇਆ ਨਾਮ, ਤੇਰੀ ਕੀਤੀ ਹੋਈ ਬੰਦਗੀ ਤੇਰੇ ਤੋਂ ਦੂਜਾ ਖੋਹ ਨਹੀਂ ਸਕਦਾ। ਇਸੇ ਕਰਕੇ ਸਾਨੂੰ ਮਹਾਰਾਜ ਸਮਝਾਏ ਸਮਝਾ ਰਹੇ ਆ, ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਤੇਰੇ ਕਰਮਾਂ ਦਾ ਫਲ ਹੈ ਭਾਈ, ਚੰਗਾ ਚੰਗਾ ਬੀਜਿਆ ਕਰ, ਚੰਗੇ ਚੰਗੇ ਕਰਮ ਕਰਿਆ ਕਰ, ਫਿਰ ਤੈਨੂੰ ਚੰਗਾ ਫਲ ਮਿਲੇਗਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਵੀ ਇਹੋ ਬਚਨ, ਸੁਣੈ ਗੁੰਗ ਜੋ ਜਾਹੇ। ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਨੇ, ਪਰਮਾਤਮਾ ਦੀ ਸਿਫਤ ਸਲਾਹ ਕਰਦੇ ਆ, ਜਿਹੜੇ ਪਰਮਾਤਮਾ ਦਾ ਸਿਮਰਨ ਕਰਦੇ ਆ, ਉਹ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ, ਹਮੇਸ਼ਾ ਸੁੱਖ ਪਾਉਂਦੇ ਆ। ਇਸੇ ਕਰਕੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰੇ, ਆਪਣੇ ਨਾਮ ਦੀ ਦਾਤ, ਸਿਮਰਨ ਦੀ ਦਾਤ ਸਾਡੀ ਝੋਲੀ ਵਿੱਚ ਪਾਵੇ, ਜੋ ਸਾਡਾ ਮਨੁੱਖਾ ਜਨਮ ਸਫਲ ਹੋਵੇ। ਮਹਾਰਾਜ ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਨ, ਸਭ ਨੂੰ ਨਾਮ ਦੀਆਂ ਦਾਤਾਂ, ਗੁਰਸਿੱਖੀ ਦੀਆਂ ਦਾਤਾਂ ਬਖਸ਼ਿਸ਼ ਕਰਨ, ਸਭ ਦੇ ਧੀਆਂ ਪੁੱਤਰ ਚੰਗੇ ਕੰਮਾਂ ਤੇ ਲੱਗਣ, ਚੰਗੇ ਕਰਮ ਕਰਨ, ਪਰਮਾਤਮਾ ਦੇ ਨਾਂ ਰਾਹ ਤੇ ਚੱਲ ਕੇ, ਧਰਮ ਦੇ ਰਾਹ ਤੇ ਚੱਲ ਕੇ ਆਪਣੇ ਜੀਵਨ ਨੂੰ ਸਵਾਰ ਕੇ ਸੰਸਾਰ ਤੋਂ ਜਾਈਏ, ਜੋ ਆਉਣਾ ਜਾਣਾ ਸਾਡਾ ਸਫਲ ਹੋਵੇ। ਸਤਿਗੁਰ ਸਾਹਿਬ ਸੱਚੇ ਪਾਤਸ਼ਾਹ ਰਹਿਮਤਾਂ ਬਰਸਾਉਣ, ਸਭ ਦੀਆਂ ਝੋਲੀਆਂ ਭਰਨ। ਇੱਕ ਸ਼ਬਦ ਪੜ੍ਹ ਕੇ ਆਪਾਂ ਫਿਰ ਸਮਾਪਤੀ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਭਾਈ ਚੰਗੇ ਬੀਜ ਬੀਜਣੇ ਚਾਹੀਦੇ ਆ। ਇੱਕ ਨਾ ਮਹਾਂਪੁਰਖਾਂ ਦਾ ਬਚਨ ਹੈ, ਜਦੋਂ ਕਿੱਕਰ ਦੇ ਬੀਜ ਬੀਜਣੇ ਹੋਣ ਨਾ, ਬੜੇ ਮੁਲਾਇਮ ਹੁੰਦੇ ਆ। ਕਿੱਕਰਾਂ ਦੇ ਬੀਜ ਹੱਥਾਂ ਵਿੱਚ ਆਪਾਂ ਫੜਦੇ ਆ ਨਾ, ਬੜੇ ਮੁਲਾਇਮ ਹੁੰਦੇ ਆ। ਤੇ ਜਿਹੜੇ ਕਹਿੰਦੇ ਦਾਖਾਂ ਦੇ ਬੀਜ ਹੁੰਦੇ ਆ, ਉਹ ਬੜੇ ਖੁਰਦੜੇ ਹੁੰਦੇ ਆ, ਹੱਥਾਂ ਨੂੰ ਰੁੱਖੇ ਰੁੱਖੇ ਜਿਹੇ ਲੱਗਦੇ, ਖੁਰਦੜੇ ਹੁੰਦੇ ਆ। ਕਹਿੰਦੇ ਕਿੱਕਰਾਂ ਦੇ ਬੀਜ ਬੀਜਣ ਵੇਲੇ ਮੁਲਾਇਮ ਸੀ, ਪਰ ਜਦੋਂ ਕਿੱਕਰ ਉੱਗਰੀ ਉਹਨੂੰ ਸੂਲਾਂ ਲੱਗੀਆਂ। ਬੀਜਣ ਵੇਲੇ ਮੁਲਾਇਮ ਸੀ, ਪਰ ਜਦੋਂ ਬੀਜ ਬਣ ਕੇ ਦਰਖਤ ਦਰਖਤ ਬਣ ਕੇ ਫਲ ਲੱਗਿਆ, ਉਹਨੂੰ ਕੰਡੇ ਲੱਗੇ। ਤੇ ਜਿਹੜੀਆਂ ਦਾਖਾਂ ਸੀ ਉਹਨਾਂ ਦੇ ਬੀਜ ਬੀਜਣ ਵੇਲੇ ਖੁਰ ਖੁਰਦੜੇ ਸੀ, ਪਰ ਜਦੋਂ ਬੀਜ ਫਲ ਬਣ ਕੇ ਮਿਲ ਪ੍ਰਾਪਤ ਹੋਇਆ, ਫਿਰ ਮਿੱਠੀਆਂ ਦਾਖਾਂ ਲੱਗੀਆਂ। ਇਸੇ ਕਰਕੇ ਕਹਿੰਦੇ ਚੰਗੇ ਕਰਮ ਬੀਜਣ ਵੇਲੇ ਤਾਂ ਥੋੜ੍ਹਾ ਜਿਹਾ ਔਖਾ ਲੱਗਦਾ ਹੈ। ਸਵੇਰੇ ਅੰਮ੍ਰਿਤ ਵੇਲੇ ਜਾਗਣਾ, ਪਰਮਾਤਮਾ ਦੀ ਬੰਦਗੀ ਵਿੱਚ ਬਹਿਣਾ, ਚੰਗੇ ਕਰਮ ਕਰਨੇ, ਇੱਕ ਵਾਰੀ ਥੋੜ੍ਹਾ ਜਿਹਾ ਦਾਨ ਪੁੰਨ ਕਰਨਾ, ਪੂਜਾ ਪਾਠ ਕਰਨਾ ਔਖਾ ਲੱਗਦਾ ਹੈ, ਪਰ ਜਦੋਂ ਫਲ ਲੱਗਦਾ ਹੈ ਨਾ, ਫਿਰ ਮਿੱਠਾ ਫਲ ਲੱਗਦਾ ਹੈ, ਫਿਰ ਝੋਲੀਆਂ ਭਰ ਜਾਂਦੀਆਂ। ਪਰ ਜਿਹੜੇ ਮਾੜੇ ਕਰਮ ਨੇ ਨਾ, ਉਹ ਕਰਨ ਵੇਲੇ ਤਾਂ ਬੜਾ ਨਜ਼ਾਰਾ ਜਿਹਾ ਆਉਂਦਾ ਵੀ ਬੜਾ ਵਧੀਆ, ਨਸ਼ੇ ਪਤੇ ਕਰਨੇ, ਮਾੜੀ ਸੰਗਤ ਕਰਨੀ, ਨਿੰਦਿਆ ਚੁਗਲੀ ਕਰਨੀ, ਇਹ ਫਲ ਬੀਜਣ ਵੇਲੇ ਤਾਂ ਬੜਾ ਵਧੀਆ ਜਿਹਾ ਲੱਗਦਾ, ਕੰਨ ਰਸ ਹੁੰਦਾ ਵੀ ਬੜਾ ਵਧੀਆ, ਇੱਧਰ ਉੱਧਰ ਦੀਆਂ ਗੱਲਾਂ ਸੁਣਨੀਆਂ, ਪਰ ਜਦੋਂ ਕਹਿੰਦੇ ਫਿਰ ਇਹਨਾਂ ਨੂੰ ਫਲ ਲੱਗਦਾ, ਫਿਰ ਕੰਡੇ ਹੀ ਲੱਗਦੇ ਆ, ਸੂਲਾਂ ਹੀ ਲੱਗਦੀਆਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਸਭ ਨੂੰ ਸਮਤ।